ਸਤਿ ਸ਼੍ਰੀ ਅਕਾਲ ਜੀ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਸਾਰਿਆਂ ਦਾ ਕਰ ਰਿਹਾ ਵੀਰ ਮੈਂ ਨਿੱਘਾ ਸਵਾਗਤ। ਔਰ ਵੀਰ ਬਹੁਤ ਖਬਰਾਂ ਸੁਣਾ, ਲੋਕ ਕਹਿ ਰਹੇ ਕੈਨੇਡਾ ਵਿੱਚ ਕੰਮ ਹੈ ਨਹੀਂ, ਯੋ ਹੈ ਨਹੀਂ, ਵਾਹ ਹੈ ਨਹੀਂ। ਵੀਰ ਇਸ ਨੂੰ ਛੱਡੋ, ਪੰਜਾਬ ਕੇ ਵਿੱਚ ਦੇਖੋ ਬੜੇ ਲੋਕ ਇਸ ਤਰ੍ਹਾਂ ਕੇ ਵੀਰ ਜਿਹੜੇ ਹਾਲੇ ਵੀ ਤਰਲੋ ਮੱਛੀ ਹੋ ਰਹੇ, ਕਹੇ ਵੀਰ ਕੈਨੇਡਾ ਜਾਣਾ, ਕੈਨੇਡਾ ਜਾਣਾ, ਆਓ ਵੀਰ ਕੈਨੇਡਾ ਆਓ। ਕੈਨੇਡਾ ਤੋਂ ਕਹਿ ਰਿਹਾ ਥਾਰਾ ਮੈਂ ਸਵਾਗਤ ਕਰਾਂਗਾ, ਪਰ ਮੈਨੂੰ ਲੱਗ ਰਿਹਾ ਵੀ ਭਗਵੰਤ ਮਾਨ ਕੀ ਨਾ ਭਾਖਿਆ ਪੂਰੀ ਹੋ ਜਾਏਗੀ। ਭਗਵੰਤ ਮਾਨ ਕਹਿ ਰਿਹਾ ਥਾ ਕਿ ਈਬ ਨਾ ਬਾਹਰਲੇ ਮੁਲਕਾਂ ਦੇ ਗੋਰੇ ਆ ਕਾ ਹਮਾਰੇ ਦੇਸ਼ ਕੇ ਵਿੱਚ ਮਾ ਕੰਮ ਕਰੇ ਕਰੇਂਗੇ, ਪਰ ਜਿਸ ਹਿਸਾਬ ਗੈਲ ਵੀਰ ਕੈਨੇਡੇ ਕੇ ਵਿੱਚ ਮੰਦਾ ਹਾਲ ਹੋ ਰਿਹਾ ਨਾ, ਮੈਨੂੰ ਲੱਗ ਰਿਹਾ ਵੀਰ ਯੋ ਸੱਚੀ ਨੂੰ ਇਸ ਤਰ੍ਹਾਂ ਹੋ ਜਾਏਗਾ ਔਰ ਗੋਰੇ ਵੀ ਉਰਾ ਕਾ ਕੰਮ ਕਰਨਾ ਸ਼ੁਰੂ ਕਰ ਦੇਂਗੇ। ਔਰ ਇਸਕੇ ਵਿੱਚ ਮੈਂ ਬਹੁਤ ਸਾਰੇ ਸਟੂਡੈਂਟ ਯੋ ਕਹਿ ਲੋ ਜਿਹੜੇ ਵੀਰ ਇਬ ਪੰਜਾਬ ਨੂੰ ਪਲਾਨ ਕਰਨ ਲੱਗ ਗਏ ਵੀਰ, ਇਹਨਾਂ ਨੂੰ ਲੱਗ ਰਿਹਾ ਵੀ ਉਰਾ ਇਬ ਸੂਤ ਨਹੀਂ ਆਣਾ ਮਾਰਾ ਕੰਮ। ਔਰ ਉੱਥੇ ਵੀਰ ਪੰਜਾਬ ਕੇ ਵਿੱਚ ਜਿੱਥਾ ਪੰਜਾਬ ਔਰ ਹਰਿਆਣੇ ਕੇ ਵਿੱਚ ਯੋ ਕਹਿ ਲੋ ਵੀ ਪਾਣੀਆਂ ਕੇ ਬੜੇ ਮੁੱਦੇ ਬੜੀ ਦੇਰ ਤੇ ਗਰਮਾ ਰਹੇ, ਇਬ ਉੱਥੇ ਹੀ ਪੰਜਾਬ ਤੇ ਬਾਅਦ ਹਰਿਆਣੇ ਕੇ ਵਿੱਚ ਵਿਧਾਨ ਸਭਾ ਦੀਆਂ ਵੋਟਾਂ ਆ ਗਈਆਂ ਯਾਰ। ਇਹਨਾਂ ਵੋਟਾਂ ਕੇ ਵਿੱਚ ਭਗਵੰਤ ਮਾਨ ਵੀਰ ਤੜਕੇ ਨਿਕਲ ਜਾ ਹਰਿਆਣੇ ਵਾਲੇ ਪਾਸੇ ਨੂੰ। ਔਰ ਯੋ ਕਹਿ ਲੋ ਵੀਰ ਉੱਥਾ ਯੋ ਭਗਵੰਤ ਮਾਨ ਗਿਆ ਵਾ ਤਾਂ ਯੋ ਸੋਨੀਪਤ ਵਾਲੇ ਇਲਾਕੇ ਕੇ ਵਿੱਚ ਉੱਥਾ ਭਗਵੰਤ ਮਾਨ ਨੇ ਬਹੁਤ ਬੜੀ ਰੈਲੀ ਕਰੀ, ਉੱਥਾ ਬਹੁਤ ਲੋਕ ਇਕੱਠੇ ਹੋਏ ਵੀਰ। ਔਰ ਭਗਵੰਤ ਮਾਨ ਕਹਿ ਰਿਹਾ ਕਹਾ ਵੀ ਲੋਕਾਂ ਨੇ, ਪੰਜਾਬ ਕੇ ਲੋਕਾਂ ਨੇ ਅਕਾਲੀਆਂ ਨੂੰ, ਭਾਜਪਾ ਨੂੰ, ਕਾਂਗਰਸ ਨੂੰ ਇੱਕ ਵਾਰ ਨਹੀਂ ਬਾਰ-ਬਾਰ ਮੌਕਾ ਦਿਆ, ਪਰ ਕਿਸੇ ਨੇ ਵੀ ਕਹਾ ਲੋਕਾਂ ਦੀ ਨਹੀਂ ਸੁਣੀ। ਕਹਾ ਉਸ ਤੋਂ ਬਾਅਦ ਪੰਜਾਬੀਆਂ ਨੇ ਇੱਕ ਮੌਕਾ ਆਮ ਆਦਮੀ ਪਾਰਟੀ ਨੂੰ ਦਿਆ ਗਾ ਹੈ। ਹੁਣ ਕਹਿ ਬਾਕੀ ਲੋਟੂ ਪਾਰਟੀਆਂ ਕਹਿ ਲੱਭਦੀਆਂ ਨਹੀਂ ਪੰਜਾਬ ਕੇ ਵਿੱਚ ਮਾਂ। ਇਸੀ ਕਰਕੇ ਇਬ ਹਰਿਆਣੇ ਵਾਲਿਆਂ ਨੂੰ ਕਹਿ ਰਿਹਾ ਥੰਮ ਵੀ ਕਹਿ ਝਾੜੂ ਵਾਲਿਆਂ ਨੂੰ ਮੌਕਾ ਦਿਓ, ਕਹਾ ਇਨੈਲੋ ਨੂੰ ਵੀ ਮੌਕਾ ਦਿਆ, ਭਾਜਪਾ ਨੂੰ ਵੀ ਮੌਕਾ ਦਿਆ, ਚੌਟਾਲਿਆਂ ਨੂੰ ਵੀ ਮੌਕਾ ਦਿਆ, ਕਾਂਗਰਸ ਨੂੰ ਵੀ ਮੌਕਾ ਦਿਆ, ਬਣਿਆ ਗਿਆ ਕੁਛ ਵੀ ਨਹੀਂ ਬਣਿਆ। ਕਹਾ ਇਹ ਲੋਟੂ ਪਾਰਟੀਆਂ ਦੇ ਖਹਿੜਾ ਛਡਾਵੇਗੀ ਝਾੜੂ ਕੀ ਪਾਰਟੀ। ਔਰ ਯੋ ਵੀਰ ਕਹੇ ਮੌਕਾ ਦਿਓ, ਮੌਕਾ ਦਿਓ, ਪਰ ਮੈਨੂੰ ਜਿਹੜੇ ਹਿਸਾਬ ਗੱਲ ਪੰਜਾਬ ਕੇ ਵਿੱਚ ਮੈਂ ਕਹਿ ਲਓ ਵੀਰ ਲੋਕ ਸਭਾ ਕੇ ਰਿਜ਼ਲਟ ਨਿਕਲ ਕੇ ਆਏ, ਮੈਨੂੰ ਲੱਗ ਰਿਹਾ ਭਗਵੰਤ ਮਾਨ ਨੂੰ ਵੀ ਉਹ ਮੌਕਾ ਆਖਰੀ ਮਿਲਿਆ। ਇਸ ਮੌਕੇ ਦਾ ਭਗਵੰਤ ਮਾਨ ਨੂੰ ਪੂਰਾ ਫਾਇਦਾ ਚੱਕਣਾ ਚਾਹੀਦਾ ਵੀਰ, ਮੇਰੇ ਹਿਸਾਬ ਗੱਲ ਮੈਨੂੰ ਤੋਂ ਨਿਊ ਲੱਗ ਰਿਹਾ। ਔਰ ਯੋ ਕਹਿ ਲਓ ਵੀ ਐਸ਼ ਕਰਨੀ ਤੀ ਵਿਚਾਰੇ ਨੇ, ਇਬ ਉਧਰ ਸੈਂਟਰ ਸਰਕਾਰ ਵਾਲੇ ਦੇਖ ਲਿਓ ਯੋ ਮਾੜੀ ਮੋਟੀ ਵਿੱਚ ਲੱਤ ਫਸਾ ਦਿਆਂ। ਭਗਵੰਤ ਮਾਨ ਕਹਿ ਰਿਹਾ ਤਾ ਮੈਂ ਪੈਰਿਸ ਜਾਣਾ, ਇਹ ਵੀ ਜੇ ਵਿਚਾਰੇ ਦਾ ਬਣਦਾ ਮੌਕਾ ਘਰ ਵਾਲੀ ਨੂੰ ਗੇੜਾ ਦਵਾ ਲੈਂਦਾ, ਨਾਲੇ ਕੁੜੀ ਲੈ ਜਾਂਦਾ ਉੱਥਾਂ, ਨਾਲੇ ਪੈਰਿਸ ਘੁੰਮ ਆਉਂਦੇ ਵੀਰ, ਨਾਲੇ ਹਾਕੀ ਦਾ ਮੈਚ ਦੇਖ ਲੈਂਦੇ। ਪਰ ਯੋ ਕਹਿ ਰਿਹਾ ਕੰਮ ਮੈਨੂੰ ਤਾਂ ਸੈਂਟਰ ਸਰਕਾਰ ਵਾਲੇ ਜਾਣ ਨਹੀਂ ਦਿੰਦੇਗਾ। ਐਸ ਵਿਚਾਰੇ ਨੇ ਕਿਆ ਕਰਨੀ ਦੱਸੋ ਵਿਚਾਰਾ, ਕਿਆ ਐਸ ਕਰੇਗਾ ਹੈਂ? ਪਿਛਲੇ ਯੋ 3 ਸਾਲਾਂ ਕੇ ਵਿੱਚ ਮੈਂ ਕਿਹਾ ਵੀ 3 ਸਾਲਾਂ ਤੇ ਯੋ ਹੀ ਸੁਣ ਰਹੇ 75 ਸਾਲ, 75 ਸਾਲ, 75 ਸਾਲ। ਪਰ ਮੈਂ ਭਗਵੰਤ ਮਾਨ ਨੂੰ ਕਹਿ ਰਿਹਾ ਵੀਰ ਇਹ 3 ਸਾਲ ਤਾਂ ਉਹ ਆਪਣੇ ਵੀ ਜੋੜ ਲੈ ਵਿੱਚ, 75 ਕੇ 3 ਜੋੜੇ 78 ਸਾਲ ਹੋ ਗਏ। ਵੀ ਤੂੰ ਕਹੇ ਕਰ ਵੀ 78 ਸਾਲ, 78 ਸਾਲ, 78 ਸਾਲ। ਮੈਨੂੰ ਤਾਂ ਸਮਝ ਮਾ ਨਹੀਂ ਆਉਂਦੀ ਵੀਰ ਵੀ ਉਹ ਰਾਜਨੀਤਿਕ ਲੋਕ ਆਪਣਾ ਟਾਈਮ ਭੁੱਲ ਜਾਂ, ਦੂਸਰਿਆਂ ਦਾ ਟਾਈਮ ਦੱਸੀ ਜਾਂ। ਇਬ ਕਹਿ ਰਿਹਾ ਬਦਲੇਗਾ ਹਰਿਆਣਾ, ਹਰਿਆਣੇ ਕਾ ਲਾਲ ਕੇਜਰੀਵਾਲ, ਬਦਲੇਗਾ ਹਰਿਆਣੇ ਕਾ ਹਾਲ, ਹਰਿਆਣੇ ਕਾ ਲਾਲ ਕੇਜਰੀਵਾਲ। ਹਰਿਆਣੇ ਕੇ ਵਿੱਚ ਇਹ ਦੇਖ ਲਿਓ ਵੀਰ, ਇਬ ਪਹਿਲਾਂ ਹੀ ਉਹ ਕਹਿ ਰਹੇ ਤੇ ਭਗਵੰਤ ਮਾਨ ਪੰਜਾਬ ਕਾ ਲਾਲ, ਇਹ ਲਾਲ ਜੋ ਹਰਿਆਣੇ ਕਾ ਹੋ ਗਿਆ। ਪਹਿਲਾਂ ਯੋ ਲਾਲ ਦਿੱਲੀ ਵਾਲਿਆਂ ਦਾ ਥਾ, ਇਹ ਲਾਲੋ ਲਾਲ ਕਰਨ ਨੂੰ ਫਿਰ ਰਹੇ ਵੀਰ। ਔਰ ਹਰਿਆਣੇ ਕੇ ਲੋਕ ਵੀ ਚਾਹਾਂ ਵੀ ਚੰਗੀ ਸਹੂਲਤ ਮਿਲੇ, ਚੰਗੀ ਸੇਵਾ ਯੋ ਮਿਲੇ। ਮੈਨੂੰ ਲੱਗ ਰਿਹਾ ਵੀ ਨਾ ਹਰਿਆਣੇ ਕੇ ਵਿੱਚ ਮਾ ਵੀ ਇਹ ਲਾਈਟ ਸਸਤੀ ਹੋ ਜਾਏਗੀ, ਉੱਥਾ ਵੀ ਉਹ ਫ੍ਰੀ ਲਾਈਟ ਦੇਣੇ ਵਾਲਾ ਕੰਮ ਸ਼ੁਰੂ ਕਰੇਂਗੇ ਵੀਰ। ਇਹ ਦੇਖ ਲਿਓ, ਕਮੇਡੀ ਛੱਡ ਕਾ ਮੈਨੂੰ ਲੱਗ ਰਿਹਾ ਭਗਵੰਤ ਮਾਨ ਸਾਹਿਬ ਥਾਮਾ ਇਹਨਾਂ ਗੱਲ ਕੰਮ ਦੀਆਂ ਬਾਤਾਂ ਕਰੋ। ਬੀਬੀਆਂ ਕਹਿ ਰਹੀਆਂ ਕਹਾ ਮਾਨੂੰ ਹਜ਼ਾਰ ਹਜ਼ਾਰ ਨਹੀਂ ਦਿਆ ਈਬ ਤੱਕ। ਇਹ ਤੁਹਾਨੂੰ ਪਤਾ ਵੀ ਜਨਾਨੀ ਨਹੀਂ ਭੁੱਲਦੀ ਵੀਰ। ਇਹ ਤਾਂ ਜੇ ਗੁਆਂਢ ਕੇ ਵਿੱਚ ਮੈਂ ਕੌਲੀ ਲੈ ਜਾਣਾ ਕੋਈ ਮੰਗ ਕੇ ਵੀਰ, ਵਾਹ ਯਾਦ ਰੱਖਾ ਮਾਰੀ ਕੌਲੀ ਕੰਗਣੀ ਵਾਲੀ ਦੀ, ਮਾੜੀ ਕੌਲੀ ਬੱਟ ਵਾਲੀ ਦੀ। ਇਹ ਤਾਂ ਹਜ਼ਾਰ ਹਜ਼ਾਰ ਕਿਸ ਤਰ੍ਹਾਂ ਭੁੱਲ ਜਾਏਗਾ ਇਹ ਵੀਰ? ਤੁਹਾਨੂੰ ਲੱਗ ਰਿਹਾ ਵੀ ਬੀਬੀਆਂ ਹਜ਼ਾਰ ਹਜ਼ਾਰ ਭੁੱਲ ਜਾਏਗੀਆਂ? ਨਹੀਂ ਭੁੱਲਦੀਆਂ। ਇਹ ਗੱਪ ਚਾਹੇ ਵੀਰ ਥਾਮ ਅੰਗਰੇਜ਼ੀ ਮਾ ਮਾਰੋ, ਚਾਹੇ ਪੰਜਾਬੀ ਮਾ ਮਾਰੋ, ਚਾਹੇ ਹਿੰਦੀ ਮਾ ਮਾਰੋ, ਗੱਪ ਤੋਂ ਗੱਪ ਹੀ ਹੋਵਾ। ਇਸ ਕਰ ਕਾ ਵੀਰ ਭਗਵੰਤ ਮਾਨ ਯੋ ਦੇਖ ਲਿਓ, ਕੇਜਰੀਵਾਲ ਕੀ ਘਰ ਵਾਲੀ ਉੱਥਾ ਪੰਚਕੂਲੇ ਮਾ ਕਹਿ ਕਾਈ ਕਹੇ ਹਜ਼ਾਰ ਹਜ਼ਾਰ ਉਰਾ ਵੀ ਦਵੇਂਗੇ, ਪਰ ਦਵੇਂਗੇ ਕਦ ਯੋ ਨਹੀਂ। ਇਹਨਾਂ ਨੇ ਕਿਹਾ ਵੀ ਹਜ਼ਾਰ ਹਜ਼ਾਰ ਦਵੇਂਗੇ। ਇਹ ਜਿਸ ਤਰ੍ਹਾਂ ਉਰਾ ਰਿਸ਼ਤੇ ਵਾਲੇ ਆ ਜਾ, ਇਹ ਵਿਚੋਲੇ ਕਹਾ ਵੀ ਮੁੰਡਾ ਕੈਨੇਡੇ ਤੇ ਆਇਆ ਵਾ, ਕਰ ਦਿਓ ਰਿਸ਼ਤਾ। ਯੋ ਥੋੜੀ ਦੱਸਾਂ ਵੀ ਆਇਆ ਵਾ ਵੀ ਜਾਏਗਾ ਵੀ ਵਾਪਸ ਜਾਂ ਨਹੀਂ ਜਾਏਗਾ ਵਾਪਸ। ਇਸ ਕਰ ਕਾ ਕਹਿ ਲਿਓ ਵੀਰ, ਯੋ ਸਿਸਟਮ ਪੂਰਾ ਬਣ ਰਿਹਾ ਆ। ਉਧਰ ਵੀਰ ਚੰਡੀਗੜ੍ਹ ਕੇ ਵਿੱਚ ਅਮਿਤ ਸ਼ਾਹ ਇਸ ਨੇ ਕਿਹਾ ਵੀ ਮਿਨਰਲ ਵਾਟਰ ਖਰੀਦਣੇ ਕੀ ਲੋੜ ਨਹੀਂ, 24 ਘੰਟੇ ਪਾਣੀ ਮਿਲੇਗਾ, ਇਬ 24 ਘੰਟੇ ਪਾਣੀ ਦੇਗਾ ਬੀਜੇਪੀ ਕੀ ਸਰਕਾਰ। ਇਹ ਚੰਡੀਗੜ੍ਹ ਪਹੁੰਚਿਆ ਇਹ ਮਨੀ ਮਾਜਰੇ ਕੇ ਵਿੱਚ ਮਾ 74.56 ਕਰੋੜ ਰੁਪਏ ਕੀ ਲਾਗਤ ਗੈਲ ਬਣਨੇ ਵਾਲੇ 24 ਘੰਟੇ ਇਹ ਜਲ ਸਪਲਾਈ ਪ੍ਰੋਜੈਕਟ ਦਾ ਉਦਘਾਟਨ ਕਰਨ ਕੇ ਮੌਕੇ ਪਹੁੰਚਿਆ ਉੱਥਾ ਭਗਵੰਤ ਮਾਨ ਨਾ ਯੋ ਅਮਿਤ ਸ਼ਾਹ। ਅਮਿਤ ਸ਼ਾਹ ਕਹਿ ਰਿਹਾ ਪਾਣੀ ਕਾ ਹਮਾਰਾ ਜੀਵਨ ਹੋਵਾ ਕਾ, ਲੱਖਾਂ ਰੁਪਏ ਕੀ ਲੱਖਾਂ ਕੀ ਆਬਾਦੀ ਦਾ ਪ੍ਰੋਜੈਕਟ ਬਹੁਤ ਮਹੱਤਵਪੂਰਨ, ਪਾਣੀ ਦਾ ਇਸ ਤੇ ਬਿਨਾਂ ਰਹਿ ਨਹੀਂ ਸਕਦੇ। 24 ਘੰਟੇ ਦਾ ਫਿਲਟਰ ਵਾਲਾ ਪਾਣੀ ਮਿਲੇਗਾ ਤੁਹਾਨੂੰ, ਆਰਾਮ ਗੈਲ ਪੀਓਗਾ, ਨਜ਼ਾਰੇ ਲੁੱਟੋ। ਹਮਾਰੀ ਸਰਕਾਰ ਕਾ ਬਹੁਤ ਕੰਮ ਕਰ ਰਹੀ, ਮੋਦੀ ਸਾਹਿਬ ਕਾ ਬਹੁਤ ਕੰਮ ਕਰ ਰਹੇ, ਮਿਨਰਲ ਪਾਣੀ ਲੈਣੇ ਕੀ ਲੋੜ ਨਹੀਂ ਬੋਤਲ ਆਣਾ। ਔਰ ਅਮਿਤ ਸ਼ਾਹ ਕਹਿ ਰਿਹਾ ਵੀ 2024 ਤੇ ਨਰਿੰਦਰ ਮੋਦੀ ਕਾ ਜਾਤੇ ਬੰਦਾ ਪ੍ਰਧਾਨ ਮੰਤਰੀ ਬਣਿਆ ਨਾ, ਕਾ ਸਮਾਰਟ ਸਿਟੀ ਯੋਜਨਾ ਲਾਗੂ ਕਰ ਕਾ ਇਹ ਬੜੇ ਸ਼ਹਿਰ ਬਣਾਣੇ ਦਾ ਮਾਨਾ ਕੋਸ਼ਿਸ਼ਾਂ ਕਰੀਆਂ ਕਹਾ। ਔਰ ਬਾ ਕਹਿ ਰਿਹਾ ਵੀ ਜਲ ਜੀਵਨ ਮਿਸ਼ਨ ਕੇ ਤਹਿਤ ਸਵੱਛ ਪਾਣੀ ਦਾ ਸਾਰੇ ਬੰਦਿਆਂ ਨੂੰ ਮਿਲੇਗਾ, 15 ਕਰੋੜ ਘਰਾਂ ਕੇ ਵਿੱਚ ਮਾ ਇਹ ਪਾਣੀ ਪਹੁੰਚੇਗਾ ਵੀਰ।
ਯੋ ਦੇਖ ਲਿਓ ਵੀ ਯੋ ਵੀ ਇਸ ਟਾਈਮ ਪਾ ਇਹਨਾਂ ਨੇ ਐਲਾਨ ਕਰਿਆ, ਜਦ ਹਰਿਆਣੇ ਕੇ ਵਿੱਚ ਕਹਿ ਲਿਓ ਵੀਰ ਵਿਧਾਨ ਸਭਾ ਦੀਆਂ ਵੋਟਾਂ ਸਿਰ ਪਾ ਚੜੀਆਂ ਵੀ, ਇਹਨਾਂ ਨੂੰ ਵੀ ਪਤਾ ਵੀ ਵਿਧਾਨ ਸਭਾ ਕੀ ਵੋਟਾਂ ਪੈਣੀਆਂ। ਇਬ ਜੇ ਹਰਿਆਣੇ ਵਾਲਿਆਂ ਨੂੰ ਪਤਾ ਲੱਗੇ ਮਨੀ ਮਾਜਰੇ ਮਾ ਪਾਣੀ ਆ ਰਿਹਾ, ਫਿਰ ਹਰਿਆਣੇ ਮਾ ਵੀ ਆ ਸਕਾ। ਪਰ ਅਫਸੋਸ ਕੀ ਬਾਤ, ਯੋ ਘਰ 15 ਕਰੋੜ ਘਰਾਂ ਨੂੰ ਪਾਣੀ ਦੇ ਸਕਾਂ, ਪਰ SYL ਨਹਿਰ ਕੇ ਵਿੱਚ ਪਾਣੀ ਨਹੀਂ ਦੇ ਸਕਦੇ। ਯੋ ਵੀਰ ਕਿਤੇ ਨਾ ਕਿਤੇ ਭੂਖ ਨੇ ਮਚਵਾਨੀ ਅੱਜ ਵੀ ਫਸੀ ਵੀ ਫਸੀ ਵੀ। ਔਰ ਉਧਰ ਅਕਾਲੀਆਂ ਵਾਲਾ ਰੌਲਾ ਹਾਲੇ ਵੀ ਚੱਲ ਰਿਹਾ ਵੀਰ। ਸ਼੍ਰੋਮਣੀ ਅਕਾਲੀ ਦਲ ਨੇ ਨਵੀਂ ਕੋਰ ਕਮੇਟੀ ਦਾ ਗਠਨ ਕਰ ਲਿਆ ਔਰ 23 ਮੈਂਬਰ ਸ਼ਾਮਲ ਕਰੇ। ਪ੍ਰਧਾਨ ਸੁਖਬੀਰ ਬਾਦਲ, ਯੋ ਪ੍ਰਕਾਸ਼ ਬਾਦਲ ਦਾ ਛੋਕਰਾ, ਇਸਨੇ ਫੈਸਲਾ ਲਿਆ ਟਵੀਟ ਕਰਕਾ। ਯੋ ਜਿਹੜਾ ਬਸੀ ਵਾਲਾ ਚੀਮਾ, ਇਸਨੇ ਦੱਸਿਆ ਗਿਆ ਹੈ ਵੀਰ, ਵਰਕਿੰਗ ਕਮੇਟੀ ਯੋ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਬਾਦਲ ਕਹਾ ਵੀ ਅੱਜ ਪਾਰਟੀ ਕੋਰ ਕਮੇਟੀ ਦਾ ਪੁਨਰਗਠਨ ਕਰਤਿਆ। ਇਸਕੇ ਵਿੱਚ ਮੈਂ ਜਿਹੜੇ ਬੰਦੇ ਭਰਤੀ ਕਰੇ ਇਹਨਾਂ ਨੇ, ਹਰਜਿੰਦਰ ਧਾਮੀ, ਬਲਵਿੰਦਰ ਭੁੰਦੜ, ਨਰੇਸ਼ ਗੁਜਰਾਲ, ਗੁਲਜ਼ਾਰ ਸਿੰਘ ਰਣੀਕੇ, ਮਹੇਸ਼ ਇੰਦਰ ਗਰੇਵਾਲ, ਡਾਕਟਰ ਦਲਜੀਤ ਚੀਮਾ, ਜਨਮੇਜਾ ਸੇਖੋਂ, ਅਨਿਲ ਜੋਸ਼ੀ, ਸਰਨਜੀਤ ਢਿੱਲੋਂ, ਬਿਕਰਮ ਸਿੰਘ ਮਜੀਠੀਆ, ਹੀਰਾ ਸਿੰਘ ਆਵੜੀਆ, ਇਕਬਾਲ ਝੁੰਦਾ, ਪਰਮਜੀਤ ਸਰਨਾ ਯੋ ਦਿੱਲੀ ਵਾਲਾ, ਮਨਜੀਤ ਜੀਕੇ ਦਿੱਲੀ ਵਾਲਾ, ਵਿਰਸਾ ਸਿੰਘ ਬਲਟੋਹਾ, ਗੁਰਬਚਨ ਸਿੰਘ ਬੱਬੇ ਵਾਲੀ, ਸੁਖਵਿੰਦਰ ਸੁੱਖੀ, ਲਖਵੀਰ ਸਿੰਘ ਲੋਧੀ ਨੰਗਲ, ਐਨ.ਕੇ. ਸ਼ਰਮਾ ਯੋ ਜੀਰਕਪੁਰ ਵਾਲਾ, ਮਨਤਾਰ ਸਿੰਘ ਬਰਾੜ, ਹਰਮੀਤ ਸੰਧੂ, ਸੋਹਣ ਸਿੰਘ ਠੰਡਲ ਯੋ ਵੀਰ ਉਥਾ ਯੋ ਨਵੇਂ ਸ਼ਹਿਰ ਵਾਲਾ, ਔਰ ਯੋ ਬਲਦੇਵ ਸਿੰਘ ਖੈਰਾ। ਯੋ ਬੰਦੇ ਕਾ ਭਰਤੀ ਕਰ ਲਏ ਮਾਨੇ ਨਵੇਂ, ਪੁਰਾਣੇ ਸਾਰੇ ਬੰਦੇ ਘਰਾਂ ਨੂੰ ਭੇਜਤੇ ਵੀਰ। ਔਰ ਇਸ ਤੇ ਪਹਿਲਾਂ ਯੋ ਕਮੇਟੀ ਦੇ ਵਿੱਚ ਵਾ ਕਹਿ ਲਓ ਵੀਰ ਚੰਦੂ ਮਾਜਰਾ, ਰੱਖੜਾ, ਮਲੂਕਾ ਯੋ ਕੋਰ ਕਮੇਟੀ ਦੇ ਮੈਂਬਰ ਤੇ ਇਹਨਾਂ ਨੂੰ ਮਤਲਬ ਪ੍ਰਧਾਨ ਬਣਾ ਕੇ ਇਸ ਨੂੰ ਦੇਗਾ ਇਹਨਾਂ ਨੇ ਰੌਲਾ ਚੱਕਿਆ ਤਾ ਨਾ, ਇਸ ਕਰਕੇ ਇਹਨਾਂ ਨੇ ਪਾਰਟੀ ਨੂੰ ਵਿਹਲਾ ਕੇ ਘਰਾਂ ਭੇਜਤੇ। ਇਹ ਕਹਿ ਰਹੇ ਜਾਓ ਵੀ ਥਮ ਘਰਾਂ ਜਾਓ, ਮਾਰਾ ਪ੍ਰਧਾਨ ਨਹੀਂ ਤਲੇ ਧਾਰਨਾ ਮੰਨੈ। ਇਸ ਕਰਕੇ ਇਹ ਚੱਕਰ ਪਿਆ ਵੀਰ। ਔਰ ਇਸ ਤੇ ਬਾਅਦ ਕਿ ਉਹ ਕਹਿ ਲਓ ਵੀ ਯੋ ਐਤਵਾਰ ਵਾਲੇ ਦਿਨ ਕਹਿ ਰਹੇ ਵੀਰ ਯੋ ਡਾਕਖਾਨੇ ਖੁੱਲੇ रहेंगे ਵੀਰ। ਕਹੇ ਵੀ ਲੱਖੜੀ ਦਾ ਤਿਉਹਾਰ ਵੀਰ, ਲੱਖੜੀਆਂ ਆ ਗਈਆਂ ਵੀ 18 ਅਗਸਤ ਨੂੰ, ਇਹ ਲੱਖੜੀਆਂ ਕਰਕੇ ਕਾ ਡਾਕਖਾਨੇ ਖੁੱਲੇ रहेंगे। 19 ਤਰੀਕ ਨੂੰ ਕਾ ਸੋਮਵਾਰ ਨੂੰ ਕਾ ਇਹ ਲੱਖੜੀਆਂ ਭੇਜਣੀਆਂ ਕਿਸੇ ਨੇ ਭੇਜ ਦਿਓ। ਔਰ ਸ਼ਹਿਰ ਕੇ ਵਿੱਚ ਡਾਕਖਾਨੇ ਵਾਟਰਪ੍ਰੂਫ ਲਿਫਾਫੇ ਔਰ ਲੈਟਰ ਬਾਕਸਾਂ ਪਾਣੇ ਦਾ ਲਿਫਾਫੇ ਵਾਟਰਪ੍ਰੂਫ ਮਾ ਪਾ ਕੇ ਭੇਜਿਓ। ਯੋ ਕਹਾ ਖੁੱਲੇ ਰੱਖੇਂਗੇ। ਯੋ ਜਿਸਨੇ ਭੇਜਣੇ ਵੀ ਲੱਖੜੀਆਂ ਆ ਭੇਜ ਦਿਓ। ਤਾਂ ਹੀ ਮੈਂ ਦੱਸਿਆ ਤੁਹਾਨੂੰ ਵੀ ਕਈ ਬੰਦੇ ਕਹਾ ਮੈਨੂੰ ਪਤਾ ਨਹੀਂ ਲੱਗਿਆ। ਔਰ ਉਧਰ ਭਗਵੰਤ ਮਾਨ ਕਹਿ ਰਿਹਾ ਕਹਾ ਮਾਨੇ ਗੈਂਗਸਟਰ ਰੋਕ ਲਏ, ਮਾਨੇ ਨਸ਼ਾ ਰੋਕ ਤਿਆ। ਇਹ ਜੇਲਾਂ ਮਾ ਤੇ ਮੋਬਾਈਲ ਮਿਲਨੇ ਰੁਕੇ, ਹਲੇ ਤੱਕ 8 ਮੋਬਾਈਲ ਹੋਰ ਫੜੇ ਇਹਨਾਂ ਨੇ। ਦੱਸ ਤਾਜਪੁਰ ਰੋਡ ਕੇਂਦਰੀ ਜੇਲ੍ਹ ਕੇ ਵਿੱਚ ਮੈਂ ਯੋ ਕਹਿ ਲਓ ਵੀਰ ਲੁਧਿਆਣੇ ਕੇ ਵਿੱਚ ਉੱਥਾ ਸਿਲਸਿਲਾ ਰੁਕ ਨਹੀਂ ਰਿਹਾ। ਚੈਕਿੰਗ ਕਰੀ 12 ਹਵਾਲਾਤੀ 8 ਟੈਲੀਫੋਨ ਲੱਭੇ। ਦੱਸ ਸਹਾਇਕ ਸੁਪਰੀਡੈਂਟ ਕੀ ਸ਼ਿਕਾਇਤ ਪਾ ਮੁਲਜ਼ਮਾਂ ਕੇ ਖਿਲਾਫ ਕੇਸ ਦਰਜ ਕਰ ਲਿਆ ਵੀਰ। ਯੋ ਪੁਲਿਸ ਵਾਲੇ ਕਹ ਰਹੇ ਕਾ ਯੋ ਟੈਲੀਫੋਨ ਅੰਦਰ ਕਿਸ ਤਰ੍ਹਾਂ ਆ ਗਏ ਵੀਰ, ਸਮਝ ਸੇ ਬਾਹਰ। ਯੋ ਤਾਂ ਕਹ ਰਹੇ ਕਾ ਹਮਾਰੀਆਂ ਹਾਈਟੈਕ ਜੇਲਾਂ ਬਣਾਈਆਂ ਵੀ, ਇਸਕੇ ਵਿੱਚ ਮੈਂ ਚਿੜੀ ਨਹੀਂ ਪਰ ਮਾਰ ਸਕਦੀ। ਯੋ ਦੇਖ ਲਓ ਫਿਰ, ਚਿੜੀ ਚੂੜੀ ਨੂੰ ਤਾਂ ਛੱਡੋ, ਉਰਾ ਤਾਂ ਟੈਲੀਫੋਨ ਲਈ ਫਿਰ ਰਹੇ ਅੰਦਰ ਯੋ ਛੋਕਰੇ। ਯੋ ਕਹਿ ਰਹੇ ਵੀ ਇਸ ਨੂੰ ਲੈ ਕੇ ਬਹੁਤ ਸਖਤਾਈ ਕਰੀ ਤੀ ਮਨ ਨੇ, ਪਰ ਇਹ ਸਖਤਾਈ ਥਾਰੇ ਮੂਹਰੇ ਨਿਕਲ ਕੇ ਆਈ ਵੀਰ, ਕਿਹੜੀ ਸਖਤਾਈ ਹੋਈ, ਕਿਹੜੀ ਨਹੀਂ। ਪਰ ਕਿਤੇ ਨਾ ਕਿਤੇ ਵੀਰ ਯੋ ਕਹਿ ਸਕਾਂ ਬਈ ਇੱਕ ਬੜਾ ਸਵਾਲ ਖੜਾ ਹੋ ਗਿਆ ਕਿ ਵਾਕਈ ਵੀਰ ਯੋ ਜਿਹੜਾ ਮਤਲਬ ਕਹਿ ਰਹੇ ਕਾ ਭਗਵੰਤ ਮਾਨ ਨੇ ਯੋ ਕਰਤੇ, ਯੋ ਕਰਤਿਆ, ਪਰ ਜੇਲਾਂ ਕੇ ਵਿੱਚ ਮੋਬਾਈਲ ਨਹੀਂ ਰੁਕਿਆ ਹਾਲੇ ਤੱਕ। ਚਲੋ ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਯੋ ਅੱਜ ਕੀਆਂ ਬੜੀਆਂ ਖਬਰਾਂ ਤੀਆਂ। ਕੱਲ੍ਹ ਨੂੰ ਇਸੀ ਟਾਈਮ ਥਾਰੇ ਗੈਲ ਹੋਰ ਖਬਰਾਂ ਕਰਾਂਗਾ ਸਾਂਝੀਆਂ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਇਹ ਸਾਰੇ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।